ਬਹੁਤ ਹੀ ਭਾਗਾਂ ਵਾਲਾ ਦਿਨ, ਚੌਦਾਂ ਨਵੰਬਰ, ਦਿਨ ਸ਼ੁੱਕਰਵਾਰ, ਦੋ ਹਜ਼ਾਰ ਪੱਚੀ, ਬਾਬਾ ਸੁਖਾਨੰਦ ਜੀ ਬਾਬਾ ਮੱਠ ਜੀ ਦੀ ਸਮਾਧੀ ਸਥਲ ਦੇ ਸਵੇਰ ਦੇ ਦਰਸ਼ਨ। ਜੋ ਵੀ ਭਗਤ ਇਸ ਦਰਬਾਰ ਤੇ ਆਉਂਦਾ ਹੈ, ਉਹ ਇਸ ਦਰਬਾਰ ਤੋਂ ਖਾਲੀ ਹੱਥ ਨਹੀਂ ਜਾਂਦਾ, ਕੁਛ ਨਾ ਕੁਛ ਇਸ ਦਰਬਾਰ ਤੋਂ ਲੈ ਕੇ ਜਾਂਦਾ ਹੈ। ਬਾਬਾ ਜੀ ਹਰ ਭਗਤ ਤੇ ਆਪਣਾ ਮਿਹਰ ਭਰਿਆ ਹੱਥ ਰੱਖਦੇ ਹਨ। ਬਹੁਤ ਹੀ ਲੰਮੇ ਸਮੇਂ ਤੋਂ ਇਹ ਬਣਿਆ ਹੋਇਆ ਸਮਾਧੀ ਸਥਲ, ਜਿਸ ਦੀ ਦੂਰ ਦੂਰ ਤੱਕ ਮਹਿਮਾ ਹੈ। ਇਸ ਸਥਾਨ ਤੇ ਸਾਧੂ ਮਹਾਤਮਾ ਵੀ ਆ ਕੇ ਬਾਬਾ ਜੀ ਦੀ ਸਮਾਧੀ ਸਥਲ ਤੇ ਨਤਮਸਤਕ ਹੋ ਕੇ ਸਰਬੱਤ ਦੇ ਭਲੇ ਲਈ ਅਰਦਾਸ ਬੇਨਤੀਆਂ ਕਰਦੇ ਨੇ। ਤੁਸੀਂ ਵੀ ਬਾਬਾ ਮੱਠ ਜੀ ਦੇ ਸਥਾਨ ਤੇ ਆਓ। ਜੈ ਬਾਬਾ।